ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਤਾਜ਼ੀਆਂ ਸੂਈਆਂ ਸਵਾਈਆਂ, ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਡਿਟੇਲ ਕੱਲੇ ਕੱਲੇ ਨਗ ਬਾਰੇ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 9779605180।
9779605180।
ਹਾਂਜੀ।
ਦੋ ਝੋਟੀਆਂ ਸੂਈਆਂ ਸਵਾਈਆਂ ਦਿਖਾਵਾਂਗੇ।
ਹਾਂਜੀ।
ਪਹਿਲੇ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਵੀਰੇ ਝੋਟੀ ਇਹ ਦੂਸਰਾ ਸੂਆ ਸੂਈ ਹੈ ਜੀ, ਪੂੰਗ ਦਾ 12-13 ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਪਰਸੋਂ ਦੀ ਸੂਈ ਹੈ ਜੀ, ਹੁਣ ਬੋਲਿਓ ਖਾਲੀ ਹੈ ਬਿਲਕੁਲ ਜੀ।
ਬੱਚਾ ਮੇਲ ਕਾਫ ਹਨਾ?
ਬੱਚਾ ਇਹਦੇ ਪਿੱਛੇ, ਹਾਂ ਜੀ, ਮੇਲ ਹੈ ਜੀ।
ਠੀਕ ਹੈ। ਕਿੰਨਾ ਕੁ ਦੁੱਧ ਸਟਾਰਟਿੰਗ ਆ ਹੁਣ?
ਵੀਰੇ ਹੁਣ 10 ਕਿਲੋ ਤੋਂ ਬਾਹਰ ਬੋਲੇ ਤੋਂ ਸਟਾਰਟਿੰਗ ਹੈ, ਇਹ ਜਮਾ ਖਾਲੀ ਹੁੰਦੀ ਤੋਂ ਸਟਾਰਟਿੰਗ ਹੈ 10 ਕਿਲੋ।
ਠੀਕ ਹੈ, 5 ਲੀਟਰ ਟਾਈਮ ਦਾ ਹਾਜ਼ਰ ਆ।
ਹਾਜ਼ਰ ਹੈ ਜੀ।
ਠੀਕ ਹੈ, ਅੰਦਾਜ਼ਾ ਕਿੱਥੇ ਕੁ ਜਾ ਵੜੂਗੀ ਇਹ?
ਵੀਰੇ 13 ਕਿਲੋ ਦੁੱਧ ਤੋਂ ਪਲੱਸ ਦੁੱਧ ਦੇਊ ਜੀ।
ਠੀਕ ਹੈ।
ਸਮਾਂ ਚੰਗਾ ਗਾ, ਮੌਸਮ ਮੌਸਮ ਵੀ ਚੰਗਾ ਗਾ।
ਬਾਕੀ ਮੈਲਾ ਮੂਲਾ ਮਾਰ ਕੇ 13 ਤੇ ਚੱਲੂਗੀ।
ਹਾਂ, ਜਿੱਦੇ 15-20 ਦਿਨ ਹੋ ਗਏ ਸੂਈ ਨੂੰ, 13 ਪਲੱਸ ਦੁੱਧ ਕੱਢ ਦੂਗੀ।
ਸ਼ਾਮ ਦਾ ਟਾਈਮ ਆ, ਹੁਣ ਆਪਾਂ ਚਵਾਈ ਇਹਨਾਂ ਦੀ ਕਰਨੀ ਆ ਹਨਾ?
ਹਾਂ, ਚਵਾਈ ਦੀ ਹਜੇ ਕਰਨੀ ਆ।
ਸੋ ਚਵਾਈ ਇਹਨਾਂ ਦੀ ਕਰਨੀ ਤੇ ਬਾਕੀ ਮੇਨ ਗੱਲ ਕਿਵੇਂ ਕਹਿੰਦੇ ਪਿੰਡ ਦਾ ਘੀਰਾਂ ਤੋਂ ਪਤਾ ਲੱਗਦਾ, ਮਿਲਕ ਵੇਨ ਮੂਹਰਲੀ ਲੱਤ ਦੇ ਨਾਲ ਜਾਂਦੀ ਪਈ ਹੈ ਜਮਾਂ।
ਹਾਂ, ਪਿੰਡੇ ਦੇ ਉੱਪਰ ਵੀ ਬਹੁਤ ਚੰਗੀਆਂ ਨਾੜਾਂ ਨੂੰ।
ਲੇਵਾ ਦੇਖ ਕੇ ਤਾਂ ਕਹਿੰਦੇ 15 ਦੇ ਦੂਗੀ, ਪਰ ਨਹੀਂ ਦਿੰਦੀ। ਪਰ ਦੇ ਬੇਸ਼ੱਕ 15 ਦੇਵੇ, ਪਰ 13 ਮੰਨ ਕੇ।
ਦੇ ਚਲੋ ਅਗਲੇ ਦੀ ਸੇਵਾ ਜਿੰਨਾ ਮਰਜ਼ੀ ਦੇਵੇ, ਲੇਵਾ ਤਾਂ ਕਹਿੰਦਾ ਮੈਂ 15 ਕਿਲੋ ਵੀ ਦੇ ਦੂੰ, ਪਰ ਜਿਹੜਾ ਰਿਐਲਿਟੀ ਚ 13 ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਧਾਰਾਂ ਮਾਰ ਕੇ ਦਿਖਾਓ ਪਹਿਲਾਂ ਦੇ ਜੀ। ਸੋ ਵੀਰੋ ਥਣ ਵਗੈਰਾ ਦੇਖ ਸਕਦੇ ਹੁਣ, ਪਸਮਾਈ ਵੀ ਆਪਣੀ ਮਾਰਦੀ ਧਾਰਾਂ ਇਹਦੀ, ਤੇ ਬੱਚਾ ਮੇਲ ਕਾਫਾ ਪਿੱਛੇ। ਸੋ ਧਾਰਾਂ ਦੇਖੋ ਜਮਾ ਇੱਕ ਨੰਬਰ ਦੀਆਂ ਸਾਫ ਆ। ਪੂਛ ਫੜੀ ਮਾੜੀ ਰੱਜ, ਪੂਛ ਫੜੀ। ਸੋ ਦੇਖੋ ਪੂਰਾ ਮੂਹਰਲੇ ਥਣਾਂ 'ਚ ਮਾਰਦੀ ਵੀਰ ਧਾਰਾਂ ਇਹਦੀਆਂ। ਤੇ ਚਵਾਈ ਇੱਕ ਨੰਬਰ ਦੀ ਜਮਾ ਹਨਾ,
ਬੋਲਾ ਚੰਗਾ ਚੋਣ ਲੱਗਿਆ ਬਈ, ਜਮਾ 100 ਦੀ 100 ਦੀ।
ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਤੇ ਮੋਟਾ ਮੋਟਾ ਚੋਣਾ ਜਮਾ ਇੱਕ ਨੰਬਰ।
ਮੁੱਠੀ ਵਾਲਾ ਥਣ ਲੱਗਿਆ, ਪੋਲੀ ਰੂ ਵਰਗੀ ਹੈ।
10 ਲੀਟਰ ਦੁੱਧ 5 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ ਆਪਾਂ ਜਮਾ।
ਬਿਲਕੁਲ ਬਿਲਕੁਲ।
ਤੇ ਚੋਣ ਦੇਖੋ ਇੱਕ ਨੰਬਰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦੇਖ ਸਕਦਾ, ਸੋਹਣਾ ਸਾਫ ਸੁਥਰਾ ਮੈਂ।
ਕਾਲੀ ਜਾਮਣ ਵਰਗੀ ਪਈ ਆ ਢਿੱਲੋਂ।
ਠੀਕ ਆ, ਪਸੰਦ ਆਈ ਵੀ ਆ, ਬੱਚਾ ਬੁੱਚਾ ਹੁਣ ਇਹਦੇ ਹੈਗਾ ਲੱਗਿਆ ਵਾ ਜਮਾ। ਤੇ 10 ਲੀਟਰ ਦੁੱਧ ਨੈਟ ਹਾਜ਼ਰਾ, 13 ਲੀਟਰ ਦੁੱਧ ਤੇ ਚੱਲੂਗੀ ਜਮਾ। ਤੇ ਰੇਟ ਇਹਦਾ ਕੀ ਆ ਵੇਚਣ ਵਾਲਾ ਇਹਦਾ?
1,05,000 ਰੁਪਏ ਦੀ ਦੇਵਾਂਗੇ ਬਈ। ਮੁੱਲ ਚਾਹੇ ਇਹਦਾ ਇੱਕ ਕੋਈ 20 ਕਰਾ ਦੇ, ਕੋਈ 25 ਕਰਾ ਲੇ, ਕਿੰਨਾ ਮਰਜ਼ੀ।
ਉਹਦਾ ਫਾਇਦਾ ਕੋਈ ਨਹੀਂ ਹਨਾ।
ਹਾਂ, ਇੱਕ ਪੰਜ ਦੀ ਦੇਣੀ ਆ ਜਿਹੜੀ ਦੇਣ ਵਾਲੀ ਬਾਤ।
ਤੇ ਬਾਕੀ ਮੇਨ ਗੱਲ ਠੀਕ ਹੈ।
ਤੇ ਬਾਡੀ ਵਾਲੀ ਮੈਂ ਆ।
ਸੋ ਲੇਵਾ ਵਗੈਰਾ ਦੇਖੋ ਫਿੱਟ ਫਾਟ ਜਮਾ ਸਾਫ ਸੁਥਰਾ।
ਇੱਧਰ ਨੂੰ ਤੋੜ।
ਮੇਨ ਗੱਲ ਕੁੰਬਲਾ ਵਗੈਰਾ ਪੁਰਾਣੀ, ਪਤਲੀ ਚਮੜੀ ਦੀ ਮੈਂ ਆ, ਦੁੱਧ ਵਾਲਾ ਪੀਸ ਆ ਜਮਾ। ਤੇ 10 ਲੀਟਰ ਦੁੱਧ ਹਾਜ਼ਰ 1,05,000 ਦੇ ਵਿੱਚ, ਤਾਜੀ ਸੂਈ ਵੀ ਆ, ਬੋਲੇ ਤੋਂ ਖਾਲੀ ਆ ਜਮਾ। ਤੇ ਥਣ ਥੁਣ ਓਕੇ ਤੇ ਕੱਦ ਕਾਠ ਸਿੰਗ ਮੂੰਹ ਮੱਥਾ ਦੇਖੋ ਜਮਾ, ਕੁੰਡੀ ਸਿੰਗਾਂ ਵਾਲੀ ਸਾਫ ਝੋਟੀ ਐ, ਇਹੋ ਜਿਹੀਆਂ ਝੋਟੀਆਂ।
ਜਮਾ ਪਰਸੋਂ ਦੀ ਸੂਈ ਹੋਈ ਇਹਦੇ ਨਾਲ, ਬਹੁਤ ਚੰਗੇ ਦੀ। ਕੋਈ ਛੋਟੇ ਕੱਦ ਦੀ ਮੰਨ ਕੇ ਨਾ ਆਵੇ ਵੀ ਛੋਟਾ ਕੱਦ ਹੋਊ।
ਠੀਕ ਆ, ਤੋਕੜਾ ਗੱਭਣਾ ਪੈ ਕਹਿੰਦਾ ਸੀ 85 85 ਦੇ ਭਾ ਹਨਾ।
ਤੇ ਜਿਹੜੀ 2 ਨੰਬਰ ਆਪਾਂ ਦੇਖੀ ਜਾਂਦੇ ਆ ਤਾਜੀ ਸੂਈ ਵੀ, ਇਹਨੂੰ ਕਿੰਨਾ ਦਿਨ ਹੋ ਗਿਆ?
ਇਹਦਾ ਸੂਆ ਹੋ ਗਿਆ ਵੀਰੇ 6-7 ਦਿਨਾਂ ਦਾ, ਪਲੂਣ ਸੂਈ।
ਪਹਿਲਾ ਸੂਆ, ਮਗਰ ਆ ਗਈ ਕੱਟੀ ਹਨਾ।
ਹਾਂ ਜੀ, ਮਗਰ ਕੱਟੀ ਹੈ ਜੀ। ਇਹ ਬਹੁਤ ਚੰਗੇ ਸੀਮਨ ਦੀ ਆ, ਉਹ ਮੈਂ ਨਾ ਹੁਣ ਭੁੱਲ ਗਿਆ ਪਤਾ ਨਹੀਂ ਕਿਹੜੇ ਦੱਸਦੇ ਸੀ ਬਈ।
ਠੀਕ ਹੈ, ਚੰਗੀ ਹੁੰਦੜ ਹੇਰਾ ਹਨਾ।
ਹਾਂ, ਬਹੁਤ ਪਿੱਠ ਪੁੱਠ ਦੀ ਬਹੁਤ ਚੰਗੀ ਹੈ ਪਿੱਛੇ ਬੱਚੇ।
ਪਹਿਲਾ ਸੂਆ, ਦੁੱਧ ਕਿੰਨਾ ਕਾ ਹੁਣ?
ਦੁੱਧ ਇਹਦੇ ਥੱਲੇ ਹੁਣ ਜੀ 10 ਕਿਲੋ ਦੁੱਧ ਹੋਊ ਹੁਣ ਇਹਦੇ ਥੱਲੇ।
5 ਲੀਟਰ ਟਾਈਮ ਦਾ ਮੰਨ ਕੇ ਚੱਲੇ ਵੀ ਹੋਰ ਹੈਗੇ ਕਪੈਸਿਟੀ ਵਧਣ ਦੀ,
ਹਾਂ ਜੀ ਹਾਂ, ਹਾਂ 12-13 ਕਿਲੋ ਦੁੱਧ ਦਊ ਪਲੂਣੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਹੈ ਇਹਦੀ।
12 ਮੰਨ ਕੇ ਲੈ ਲੇ ਬੰਦਾ।
ਹਾਂ, ਮੈਲੇ ਮੂਲੇ ਚੱਲ ਕੇ ਜਦੇ ਪਹਿਲਣ ਕੱਟੀ ਐ, ਮੰਨ ਲਓ 25 ਤੋਂ 25 ਦਿਨਾਂ ਤੋਂ ਮਹੀਨੇ ਹੀ ਲਾ ਦਿੰਦੀ ਆ ਦੁੱਧ ਤਿਆਰ ਹੋਣ ਨੂੰ।
ਹਾਂ ਠੀਕ ਹੈ,
ਜਿੱਦੇ 30 ਦਿਨ ਹੋ ਗਏ ਇਹਨੂੰ ਸੂਈ ਨੂੰ, 12-13 ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ।
ਠੀਕ ਹੈ।
ਬਹੁਤ ਚੰਗੀ ਮਾਂ,
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਕੋਈ ਔਲ ਨਹੀਂ, ਕੋਈ ਹੋਰ ਨਹੀਂ, ਜਮਾ ਵਧੀਆ ਬੱਚਾ ਚੜ੍ਹਦੀ ਆ, ਪਲੂਣ ਕੱਟੀ, ਕੋਈ ਡਰ ਡਰਨ ਵਾਲੀ ਗੱਲ ਨਹੀਂ, ਜਮਾ ਛੱਡਦੀ ਮਾੜਾ ਦੁੱਧ ਹੋਰ ਉੱਤੇ ਚੂਲੀ। ਸੋ ਦੇਖੋ ਜਮਾ ਹੁਣ ਪਸਮਾ ਕੇ ਆਪਾਂ ਧਾਰਾਂ ਇਹਦੀਆਂ ਵੀ ਮਾਰ ਕੇ ਦਿਖਾਉ। ਸੋ ਵੀਰੋ ਧਾਰਾਂ ਵਗੈਰਾ ਦੇਖੋ, ਚੋਣ ਦੇਖੋ, ਪੂਰਾ ਮੋਟਾ ਮੋਟਾ ਸਾਫ ਸੁਥਰਾ। ਤੇ ਵੀਰੇ ਚਵਾਈ ਦੀ ਨਰਮ ਹੈ ਜਮਾ,
ਬਾਲੀ ਪੋਲੀ ਆ ਵੀਰੇ। ਥਣ ਦੇਖ, ਪਹਿਲਣਾ ਨੂੰ ਇਹੋ ਜਿਹਾ ਥਣ ਹੀ ਨਹੀਂ ਲੱਗਦਾ ਪਹਿਲਾਂ ਦਾ।
ਹੱਥ ਲਾਉਣ ਦੀ ਲੋੜ ਆ ਵਾ ਥਾਂ ਤਾਂ ਉਹਦੀ ਚ ਪਾਸੇ ਆਉਂਦਾ ਹਨਾ।
ਹਾਂ ਹਾਂ,
ਸੋ ਚੋਣ ਦੇਖੋ ਕਿਆ ਬਾਤ ਆ।
ਮੁੱਠੀ ਵਾਲਾ ਸੋਹਣਾ ਥਣ ਲੱਗਿਆ ਆ।
ਠੀਕ ਹੈ, ਥੋੜ੍ਹੀਆਂ ਭਲਾਂ ਪਾ ਕੇ ਇੱਕ ਪਾਸੇ ਨਾ।
ਪੂਛ ਫੜੀ। ਹਾਂ, ਉਹ ਪਹਿਲਣ ਪਹਿਲਣ ਡੰਗਰ ਪਾਈ ਜਾਂਦਾ ਆਮ ਕਰਕੇ।
ਠੀਕ ਹੈ, ਮੂੰਹ ਲਸਣਾ ਚ ਮਾਰਦੀ ਧਾਰਾਂ ਇਹਦੀਆਂ। ਸੋ ਥਣ ਦੇਖੋ ਕਿਆ ਬਾਤ ਆ, ਮੁੱਠੀ ਮੁੱਠੀ ਵਾਲਾ ਥਣ ਕੱਢਿਆ ਜਮਾ ਇਹਨੇ।
ਜਿੱਦੇ ਢਿੱਲੋਂ ਮਹੀਨਾ ਹੋ ਗਿਆ ਨਾ ਸੂਈ ਨੂੰ, ਇਹਨੇ ਰੰਗ ਕੁਛ ਹੋਰ ਹੀ ਫੜ ਲਿਆ।
ਠੀਕ ਹੈ, ਤੇ ਇਹਦਾ ਫਿਰ ਭਾਅ ਬਾਜ਼ਾਰ ਦਾ ਕੀ ਹੋਊਗਾ?
ਭਾ ਇਹਦਾ ਵੀ ਵੀਰੇ ਬਾਜਬ ਜਿਹਾ ਬਸ 92,000 ਰੁਪਏ ਦੀ ਦੇ ਦਾਂ।
ਠੀਕ ਹੈ, ਦੁੱਧ 12 ਲੀਟਰ ਮੰਨ ਕੇ ਲੈ ਜੇ ਬੰਦਾ,
ਹਾਂ, 12 ਤੋਂ ਪਲੱਸ ਜੂ, 10 ਕਿਲੋ ਤਾਂ ਹੁਣ ਤਿਆਰ ਹੋ।
10 ਲੀਟਰ ਦੁੱਧ ਜਮਾ ਹਾਜ਼ਰ ਆ।
ਹਾਂ,
ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਪੂਰਾ ਸਾਫ ਸੁਥਰਾ। ਤੇ ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦਿਆ। ਤੇ ਕਹਿਦੀ ਹੱਡੀ ਦੀ ਝੋਟੀ ਆ ਜਮਾ, 92,000 ਰੁਪਏ ਦੀ ਝੋਟੀ ਤੁਹਾਨੂੰ ਮਿਲ ਜੂ, 12 ਲੀਟਰ ਦੁੱਧ ਚੱਲੂ, ਪਲੂਣ ਥੱਲੇ 10 ਲੀਟਰ ਦੁੱਧ ਨੈਟ ਜਮਾ ਹਾਜ਼ਰ ਆ, ਚੋਣ ਵਾਲਾ ਜਮਾ।
ਸਿੱਧੀ ਸੁੱਧੀ ਬਹੁਤ ਆ। ਜਿੱਦੇ ਇਹਨੇ ਮੈਂ ਵਾਨਾ ਨਾ ਤੀਜਾ ਚੌਥਾ ਸੂਆ ਹੋਣਾ, ਇਹਨੇ ਬਹੁਤ ਬਹੁਤ ਚੰਗੇ ਖੁੱਲੇ ਹੱਡ ਦੀ ਆ, ਬਹੁਤ ਚੰਗੀ ਵਾਨਾ।
ਠੀਕ ਹੈ, ਦੁੱਧ ਵਾਲਾ ਪੀਸ ਆ ਜਮਾ ਹਨਾ, ਕਹਿਰੀ ਹੱਡੀ ਦੀ ਮੈਂ ਆ ਜਮਾ ਝੋਟੀ।
ਹਾਂ, ਦੁੱਧ ਵਾਲਾ ਨਗੀਨਾ ਹੀ ਆ।
ਤੇ 92,000 ਚ ਮਾਨਤਾਨ ਮਾੜਾ ਮੋਟਾ ਹੋ। ਸੋ ਦੋਸਤੋ ਦੋ ਝੋਟੇ ਦਿਖਾ ਦੇ, ਇੱਕ ਪਲੂਣ ਤੇ ਇੱਕ ਦੂਜਾ ਸੂਆ। 9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।